ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਜੀਵਨ ਪਦਵੀ ਹਰਿ ਕੇ ਦਾਸ, ਜਿਨ ਮਿਲਿਆ ਆਤਮ ਪਰਗਾਸ। ਹਰਿ ਕਾ ਸਿਮਰਨ ਸੁਣ ਮਨ ਕਾਨੀ, ਸੁਖ ਪਾਵਹਿ ਹਰ ਦਵਾਰ ਪ੍ਰਾਨੀ। ਰਹਾਉ। ਆਠ ਪਹਿਰ ਧਿਆਈਐ ਗੋਪਾਲ, ਨਾਨਕ ਦਰਸ਼ਨ ਦੇਖ ਨਿਹਾਲ। ਆਠ ਪਹਿਰ ਧਿਆਈਐ ਗੋਪਾਲ, ਨਾਨਕ ਦਰਸ਼ਨ ਦੇਖ ਨਿਹਾਲ। Waheguru Ji Ka Khalsa Waheguru Ji Ki Fateh. ਗੁਰੂ ਸੰਗਤ ਜੀ, ਮਨੁੱਖਤਾ ਦਾ ਸਭ ਤੋਂ ਵੱਡਾ ਸਵਾਲ ਹੈ ਕਿ ਸਾਨੂੰ ਸੁੱਖ ਕਿੱਦਾਂ ਪ੍ਰਾਪਤ ਹੋਵੇ। ਸੁੱਖਾਂ ਦੀ ਭਾਲ ਵਾਸਤੇ ਮਨੁੱਖ ਬਹੁਤ ਭਟਕਦਾ ਹੈ, ਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਸਾਡੇ ਜ਼ਿੰਦਗੀ ਦੇ ਹਰੇਕ ਸਵਾਲ ਨੂੰ ਹੱਲ ਕੀਤਾ ਹੈ। ਕਿਉਂਕਿ ਸੁੱਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਦੁਖੀ ਹੁੰਦਾ ਹੈ ਕਿ ਮੈਨੂੰ ਇੱਥੋਂ ਸੁੱਖ ਮਿਲ ਜਾਏਗਾ, ਫਲਾਨੀ ਜਗ੍ਹਾ ਤੋਂ ਸੁੱਖ ਮਿਲ ਜਾਏਗਾ, ਧਨ ਦੌਲਤ ਤੋਂ ਸੁੱਖ ਮਿਲੇਗਾ, ਧੀਆਂ ਪੁੱਤਰਾਂ ਤੋਂ ਸੁੱਖ ਮਿਲੇਗਾ, ਪਰ ਗਰੰਟੀ ਕੋਈ ਨਹੀਂ। ਸਤਿਗੁਰੂ ਕਹਿੰਦੇ ਸੁੱਖ ਨਾਹੀ ਬਹੁਤੇ ਧਨ ਖਾਟੇ। ਜਿਹੜਾ ਮਨੁੱਖ ਸੋਚਦਾ ਹੈ ਕਿ ਜਦੋਂ ਬਹੁਤ ਮੇਰੇ ਕੋਲ ਪੈਸਾ ਆ ਜਾਏਗਾ ਨਾ ਤੇ ਮੈਂ ਸੁਖੀ ਹੋ ਜਾਵਾਂਗਾ, ਅੱਜ ਨਾ ਮੇਰਾ ਘਰ ਛੋਟਾ ਹੈ, ਜਦੋਂ ਮੇਰਾ ਘਰ ਵੱਡਾ ਹੋ ਜਾਏਗਾ ਤੇ ਮੈਂ ਸੁਖੀ ਹੋ ਜਾਵਾਂਗਾ। ਅੱਜ ਮੇਰੇ ਕੋਲ ਗੱਡੀ ਛੋਟੀ ਆ, ਕੱਲ੍ਹ ਗੱਡੀ ਵੱਡੀ ਆ ਜਾਏਗੀ, ਮੈਂ ਸੁਖੀ ਹੋ ਜਾਵਾਂਗਾ। ਮੇਰੇ ਘਰ ਪੁੱਤਰ ਹੋ ਜਾਏਗਾ ਤੇ ਮੈਂ ਸੁਖੀ ਹੋ ਜਾਵਾਂਗਾ। ਪਰ ਜਿਹੜੀ ਚੀਜ਼ ਨੂੰ ਲੱਭਦਾ, ਜਿਹੜੀ ਚੀਜ਼ ਦੇ ਵਿੱਚੋਂ ਸੁੱਖ ਲੱਭਦਾ ਤੇ ਉਹਨੂੰ ਮਿਲਦਾ ਨਹੀਂ ਹੈ। ਮਹਾਰਾਜ ਕਹਿੰਦੇ ਸੁੱਖ ਨਾਹੀ ਬਹੁਤੇ ਧਨ ਖਾਟੇ। ਨਹੀਂ ਤਾਂ ਹਰੇਕ ਬੰਦਾ ਧਨਾਢ, ਜਿਹੜਾ ਬੰਦਾ ਪੈਸੇ ਵਾਲਾ ਸੁਖੀ ਹੋ ਜਾਂਦਾ। ਇੱਥੇ ਹੁਣ ਗੁਰੂ ਮਹਾਰਾਜ ਨੇ ਜਿਹੜੀ ਗੱਲ ਕੀਤੀ ਆ, ਬਹੁਤ ਭਾਗਾਂ ਵਾਲੇ ਗੁਰੂ ਮਹਾਰਾਜ ਜੀ ਜਿਨ੍ਹਾਂ ਤੇ ਕਿਰਪਾ ਹੈ ਤੇ ਨਾਲ ਪਰਮੇਸ਼ਰ ਨਾਲ ਜੁੜੇ ਆ, ਉਹਨਾਂ ਨੂੰ ਪਤਾ ਕਿ ਆਤਮਿਕ ਸੁੱਖ ਜਿਹੜਾ ਹੈ ਨਾ ਉਹ ਪਰਮੇਸ਼ਰ ਨਾਲ ਜੁੜ ਕੇ ਮਿਲਣਾ। ਪੈਸੇ ਵਿੱਚ ਸੁੱਖ ਨਹੀਂ ਹੈ। ਸੁੱਖ ਨਾਹੀ ਬਹੁਤੇ ਧਨ ਖਾਟੇ, ਸੁੱਖ ਨਾਹੀ ਪੇਖੇ ਨਿਰਤ ਨਾਟੇ। ਬੰਦਾ ਕਹਿੰਦਾ ਜੇ ਮੇਰਾ ਅੱਜ ਨਾ ਸੁਭਾਅ ਦੇ ਵਿੱਚ ਬੜਾ ਚਿੜਚਿੜਾਪਨ ਹੈ, ਅੱਜ ਮੇਰਾ ਜਿੱਦਾਂ ਅੱਜ ਦੀ ਆਪਾਂ ਆਮ ਜਿੱਦਾਂ ਗੱਲਾਂ ਕਰਦੇ ਹਾਂ ਵੀ ਮੇਰਾ ਮੂਡ ਠੀਕ ਨਹੀਂ ਹੈ, ਚਲੋ ਫਿਲਮ ਦੇਖਦੇ ਹਾਂ। ਮਹਾਰਾਜ ਕਹਿੰਦੇ ਜਿੰਨੇ ਮਰਜ਼ੀ ਦੁਨੀਆ ਦੇ ਨਾਟਕ ਦੇਖ ਲਾ, ਉਹ 'ਚੋਂ ਵੀ ਸੁੱਖ ਨਹੀਂ ਮਿਲਣਾ। ਸੁੱਖ ਨਾਹੀ ਪੇਖੇ ਨਿਰਤ ਨਾਟੇ। ਫਿਰ ਬੰਦਾ ਦੌੜਦਾ ਹੈ, ਬਾਹਰਲੇ ਦੇਸ਼ਾਂ 'ਚ ਦੌੜਦਾ ਵੀ ਉੱਥੋਂ ਕਮਾ ਲਾਂਗੇ। ਮਹਾਰਾਜ ਕਹਿੰਦੇ ਸੁੱਖ ਨਾਹੀ ਬਹੁਤ ਦੇਸ਼ ਕਮਾਏ, ਪਰ ਇੱਕ ਗੱਲ ਦੀ ਗਰੰਟੀ ਦਿੰਦੇ ਆ, ਕਹਿੰਦੇ ਸਰਬ ਸੁਖਾਂ ਹਰ ਹਰ ਗੁਣ ਗਾਏ। ਹਰੀ ਦੇ ਗੁਣ ਗਾਏਗਾ ਤੇ ਤੈਨੂੰ ਸਦੀਵੀ ਸੁੱਖ ਮਿਲੇਗਾ। ਉਹ ਸੁੱਖ ਜਿਹਦੇ ਨਾਲ ਜੁੜ ਕੇ ਭਾਵੇਂ ਜਿੰਨੀਆਂ ਮਰਜ਼ੀ ਕਠਿਨਾਈਆਂ ਆ ਜਾਣ, ਤੈਨੂੰ ਦੁਨੀਆ ਦੀ ਤਾਕਤ ਦੁਖੀ ਨਹੀਂ ਕਰ ਸਕਦੀ। ਆਸਾ ਕੀ ਵਾਰ ਦਾ ਇੱਕ ਸ਼ਲੋਕ ਹੈ, ਕਹਿੰਦੇ ਦੁੱਖ ਦਾਰੂ ਸੁੱਖ ਰੋਗ ਭਇਆ। ਆਮ ਕਰਕੇ ਕੀ ਹੁੰਦਾ, ਦੁੱਖਾਂ ਦੇ ਵਿੱਚ ਰੱਬ ਯਾਦ ਆ ਜਾਂਦਾ ਤੇ ਸੁੱਖਾਂ 'ਚ ਭੁੱਲ ਜਾਂਦੇ। ਪਰ ਜਿੱਦਣ ਰੱਬ ਨਾਲ ਜੁੜ ਗਏ, ਕਹਿੰਦੇ ਜਾਂ ਸੁੱਖ ਤਾਮ ਨਾ ਹੋਈ, ਕਿਉਂਕਿ ਪਤਾ ਲੱਗ ਗਿਆ ਕਿ ਤੂੰ ਕਰਤਾ, ਕਰਨਾ ਮੈਂ ਨਹੀਂ, ਜਾਂ ਹਉ ਕਰੀ ਨਾ ਹੋਈ, ਕਰਨ ਵਾਲਾ ਤੂੰ ਹੈ। ਜਦੋਂ ਅਸੀਂ ਬਣਦੇ ਹਾਂ ਵੀ ਮੈਂ ਕਰਤਾ ਤੇ ਬੰਦਾ ਦੁਖੀ ਹੁੰਦਾ। ਤੇ ਸਤਿਗੁਰੂ ਕਹਿੰਦੇ ਭਾਈ ਸੁੱਖ ਜਿਹੜਾ ਨਾ ਪਰਮੇਸ਼ਰ ਦੀ ਭਗਤੀ ਦੇ ਵਿੱਚ, ਪਰਮੇਸ਼ਰ ਦੇ ਨਾਮ ਜਪਣ ਦੇ ਵਿੱਚ। ਅੱਜ ਦੀ ਸ਼ਬਦ ਦੀ ਰਹਾਉ ਦੀ ਪੰਕਤੀ ਹੈ, ਸਤਿਗੁਰੂ ਨੇ ਜੁਗਤੀ ਦੱਸੀ ਹੈ। ਮਹਾਰਾਜ ਕਹਿੰਦੇ ਹਰ ਕਾ ਸਿਮਰਨ ਸੁਣ ਮਨ ਕਾਨੀ, ਹਰੀ ਦਾ ਸਿਮਰਨ ਆਪਣੇ ਕੰਨਾਂ ਨਾਲ ਸੁਣ, ਕਿਉਂਕਿ ਜੋ ਕੰਨ ਸੁਣਦੇ ਆ ਉਹ ਮਨ ਤੱਕ ਪਹੁੰਚਦੇ। ਜਾਂ ਇੱਦਾਂ ਕਹਿ ਦਈਏ, ਮਨ ਇੱਕ ਭਾਂਡਾ ਹੈ, ਇਹ ਇੰਦਰ ਆ ਸਾਡੇ, ਇਹ ਕੰਨ ਦੇ ਨਾਲ ਆਪਾਂ ਸੁਣਦੇ ਆ। ਜੋ ਭਾਂਡੇ ਦੇ ਵਿੱਚ ਪਾਵਾਂਗੇ ਤੇ ਜ਼ਬਾਨ ਜਿਹੜੀ ਸਾਡੀ ਹੈ ਉਹ ਕੜਛੀ ਹੈ, ਉਹੀ ਵੰਡੇਗੀ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸ਼ਲੋਕ ਆ ਇੱਕੀ ਨੰਬਰ ਦਾ। ਮਹਾਰਾਜ ਕਹਿੰਦੇ, ਜਿਹਵਾ ਗੁਣ ਗੋਬਿੰਦ ਭਜੋ ਕਰਨ ਸੁਣੋ ਹਰ ਨਾਮ। ਜਿਹਵਾ ਦੇ ਨਾਲ, ਰਸਨਾ ਦੇ ਨਾਲ ਪਰਮੇਸ਼ਰ ਦੇ ਗੁਣ ਗਾਓ ਤੇ ਕੰਨਾਂ ਨਾਲ ਸੁਣੋ। ਹੁਣ ਜੋ ਭਾਂਡੇ ਦੇ ਵਿੱਚ ਪਾਵਾਂਗੇ, ਜੋ ਪਾਵੈ ਭਾਂਡੇ ਵਿੱਚ ਵਸਤ ਸਾ ਨਿਕਲੇ, ਕਿਆ ਕੋਈ ਕਰੇ ਵਿਚਾਰ। ਇਹ 'ਚ ਜੋ ਪਾਵਾਂਗੇ ਉਹੀ ਨਿਕਲਣਾ ਨਾ। ਇਹ ਕੰਨ ਜਿਹੜੇ ਅੰਦਰ ਆ, ਮਨ ਭਾਂਡਾ ਹੈ ਤੇ ਜ਼ਬਾਨ ਕੜਛੀ ਹੈ, ਤੇ ਜੇ ਗੰਦਗੀ ਅੰਦਰ ਪਾਈ ਆ ਤੇ ਬੰਦਾ ਗੰਦਗੀ ਵੰਡੇਗਾ, ਮੂੰਹ ਦੇ ਨਾਲ ਗੰਦਗੀ ਵੰਡੇਗਾ। ਜੇ ਪਰਮੇਸ਼ਰ ਦੀ ਭਗਤੀ ਆ ਨਾ, ਕੰਨਾਂ ਨਾਲ ਸੁਣਦਾ ਤੇ ਉਹੀ ਕੁਝ ਵੰਡੇਗਾ। ਮਹਾਰਾਜ ਕਹਿੰਦੇ, ਹਰ ਕਾ ਨਾਮ ਧਿਆਏ ਸੁਣ, ਸਭਨਾਂ ਨੂੰ ਕਰ ਦਾਨ, ਤੇ ਉਹ ਅੱਗੇ ਵੰਡਦਾ। ਮਹਾਰਾਜ ਜੇ ਉਹਨਾਂ ਗੁਰਸਿੱਖਾਂ ਦੀ ਗੱਲ ਕਰਦੇ, ਕਹਿੰਦੇ ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪਹਿ ਅਵਰ ਹੈ ਨਾਮ ਜਪਾਵੇ। ਕੰਨ ਸੁਣਦੇ ਆ, ਜ਼ਬਾਨ ਬੋਲਦੀ। ਹੁਣ ਜੇ ਆਪਾਂ ਸੁਣਾਂਗੇ ਹੀ ਨਹੀਂ ਤੇ ਅਸੀਂ ਬੋਲਨੇ। ਹੁਣ ਬੱਚਾ ਜਿਹੜਾ ਇੱਕ ਛੋਟਾ ਜਿਹਾ ਬੱਚਾ, ਉਹਨੂੰ ਖਾਣਾ ਦੇਈ ਜਾਓ, ਬੇਸਮੈਂਟ ਵਿੱਚ ਬੰਦ ਕਰ ਦਿਓ, ਦਸ ਬਾਰਾਂ ਸਾਲ ਉਹ ਬੇਸਮੈਂਟ 'ਚ ਰਹੇਗਾ, ਨਾ ਉਹਦੇ ਕੰਨ ਵਿੱਚ ਕੋਈ ਆਵਾਜ਼ ਆਵੇ, ਉਹ ਗੁੰਗਾ ਵੀ ਹੋਵੇਗਾ ਤਾਂ ਬਹਿਰਾ ਵੀ ਹੋਵੇਗਾ। ਜੋ ਸੁਣਿਆ ਹੀ ਕੁਛ ਨਹੀਂ ਤਾਂ ਬੋਲਣਾ ਕੀ ਉਸਨੇ। ਜੋ ਬੱਚਾ ਬੋਲ ਸੁਣਦਾ ਹੈ ਤਾਂ ਬੋਲਦਾ ਹੈ, ਮਾਹੌਲ ਜਿਹੜਾ ਉਹਨੂੰ ਕਬੂਲ ਕਰਦਾ ਹੈ। ਮਹਾਰਾਜ ਨੇ ਇਸ ਗੱਲਾਂ ਨੂੰ ਬੜੀ ਸੰਜੀਦਗੀ ਦੇ ਨਾਲ ਸਾਡੇ ਸਾਹਮਣੇ ਰੱਖਿਆ। ਆ ਗੁਰੂ ਅਮਰਦਾਸ ਜੀ ਦੀ ਬਾਣੀ ਆਪਾਂ ਨਿਤਨੇਮ ਦੇ ਵਿੱਚ ਪੜ੍ਹਦੇ ਹਾਂ। ਸਤਿਗੁਰ ਕਹਿੰਦੇ, ਇਹ ਸਰਬਣੋ ਮੇਰਿਓ ਸਾਚੇ ਸੁਣਨੇ ਨੂੰ ਪਠਾਏ। ਇਹ ਜਿਹੜੇ ਕੰਨ ਦਿੱਤੇ ਆ ਨਾ, ਪਰਮੇਸ਼ਰ ਦਾ ਨਾਮ ਸੁਣਨ ਵਾਸਤੇ ਦਿੱਤਾ। ਹਰ ਕਾ ਨਾਮ, ਪਰਮੇਸ਼ਰ ਦਾ ਨਾਮ ਜਿਹੜਾ ਨਾ ਉਹਨੂੰ ਸੁਣਨਾ। ਹਰ ਕਾ ਸਿਮਰਨ ਸੁਣ ਮਨ ਕਾਨੀ। ਪਰ ਅੱਜ ਕੱਲ੍ਹ ਕਿੰਨੇ ਐਕਸੀਡੈਂਟ ਹੋ ਜਾਂਦੇ ਆ, ਕਿੰਨਾ ਨੁਕਸਾਨ ਹੁੰਦਾ। ਲੋਕੀ ਨਾ ਉਹ ਟੂਟੀਆਂ ਜਿਹੀਆਂ ਕੰਨਾਂ ਦੇ ਵਿੱਚ ਲਾ ਲੈਂਦੇ ਆ, ਕਈ ਐਕਸੀਡੈਂਟ ਹੋ ਗਏ, ਪਿੱਛੇ ਪਤਾ ਹੀ ਨਹੀਂ ਲੱਗਦਾ ਕੀ ਆ ਰਿਹਾ ਤੇ ਕੀ ਹੋ ਰਿਹਾ। ਤੇ ਉਹ ਜੋ ਸੁਣਦੇ ਆ ਤੇ ਉਹਨਾਂ ਦੀ ਉਹ ਜ਼ਬਾਨ ਬੋਲਦੀ। ਹੁਣ ਸਾਰੀ ਦਿਹਾੜੀ ਬੰਦਾ ਫੋਨ ਸੁਣਦਾ ਤੇ ਇੰਨੇ ਕੰਨ ਥੱਕ ਜਾਂਦੇ ਆ ਤੇ ਉਹ ਬਾਣੀ ਨਹੀਂ ਸੁਣ ਸਕਦਾ। ਹਾਂ, ਜਿਹਦੇ ਉੱਪਰ ਕਿਰਪਾ ਹੋ ਜਾਏ, ਬਖਸ਼ਿਸ਼ ਹੋ ਜਾਏ।
ਪਰ ਉਹ ਜੋ ਸੁਣਿਆ ਉਹ ਸਾਡੀ ਜ਼ਬਾਨ ਬੋਲੇਗੀ। ਮਹਾਰਾਜ ਕਹਿੰਦੇ ਇਹ ਸਰਬਣੋ ਮੇਰਿਓ ਸਾਚੈ ਸੁਣਨੇ ਨੂੰ ਪਠਾਏ। ਇਹ ਕੰਨ ਜਿਹੜੇ ਲਾਏ ਆ ਨਾ, ਸੱਚ ਸੁਣਨ ਵਾਸਤੇ ਲਾਏ। ਸਾਚੇ ਸੁਣਨੇ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਕੀ ਹੋਏਗਾ ਸੁਣਨ ਦੇ ਨਾਲ? ਜਿਤ ਸੁਣੀ ਮਨ ਤਨ ਹਰਿਆ ਹੋਆ। ਮੈਂ ਅੱਜ ਗੱਲ ਸੁਣੀ ਤੇ ਮੇਰਾ ਮਨ ਜਿਹੜਾ ਸੀ ਨਾ ਸ਼ਾਂਤ ਹੋ ਗਿਆ, ਸਹਿਜ ਵਿੱਚ ਆ ਗਿਆ, ਸੰਤੋਖ ਵਿੱਚ ਆ ਗਿਆ। ਅੱਜ ਮੈਂ ਗੱਲ ਸੁਣੀ ਤੇ ਉਦੋਂ ਦੀ ਉਦੋਂ ਦੀ ਮੈਨੂੰ ਤੜਫਣੀ ਜਿਹੀ ਲੱਗੀ ਆ, ਉਦੋਂ ਦੀ ਬੇਚੈਨੀ ਜਿਹੀ ਹੋਈ ਪਈ ਆ। ਸੁਣਦੇ ਕੰਨ ਹੀ ਸੁਣਦੇ ਆ ਤੇ ਉਹ ਕੰਨ ਸੁਣ ਕੇ ਅੰਦਰ ਜਾਂਦੇ ਆ, ਮਨ ਬੇਚੈਨ ਹੋਇਆ ਪਿਆ। ਜੋ ਸੁਣਾਂਗੇ ਉਹ ਪ੍ਰਭਾਵ ਜਿਹੜਾ ਹੈ ਉਹ ਸਾਡੇ ਸਰੀਰ ਤੇ ਪਏ, ਅਸਰ ਹੁੰਦਾ। ਹੁਣ ਕਈ ਲੋਕ ਸਵਾਲ ਕਰਦੇ ਆ ਵੀ ਬਾਣੀ ਪੜ੍ਹਦੇ ਆ, ਬਾਣੀ ਦਾ ਅਸਰ ਹੋਏਗਾ? ਹਮੇਸ਼ਾ ਮੈਂ ਇਸ ਗੱਲ ਦਾ ਜਵਾਬ ਦਿੱਤਾ ਕਿ ਜਿਸ ਵੇਲੇ ਕੋਈ ਸਾਨੂੰ ਗਾਲ ਕੱਢਦੇ ਜਾਂ ਕੋਈ ਬੁਰੀ ਗੱਲ ਕਰਦੇ ਸੀ, ਸਾਰੀ ਜ਼ਿੰਦਗੀ ਉਹ ਗੱਲ ਬੰਨ੍ਹ ਕੇ ਰੱਖਦੇ, ਫਲਾਨੇ ਨੇ ਫਲਾਨੇ ਬੰਦੇ ਦੇ ਸਾਹਮਣੇ ਮੈਨੂੰ ਇੱਦਾਂ ਕਿਹਾ ਸੀ। ਪਰ ਬਾਣੀ ਜਿਹੜੀ ਹੈ, ਸ਼ਬਦ ਜਿਹੜਾ ਹੈ, ਉਹ ਬੰਦਾ ਬਾਹਰ ਜਾਂਦੇ ਭੁੱਲ ਜਾਂਦਾ, ਕਿਉਂਕਿ ਆਦਤ ਬਣ ਗਈ ਹੈ ਉਹ ਚੀਜ਼ ਨੂੰ, ਉਹ ਪ੍ਰਭਾਵ ਉਹਦਾ ਕਬੂਲ ਕਰ ਰਿਹਾ, ਉਹ ਕੰਨ ਆਦੀ ਬਣ ਗਿਆ, ਉਹੀ ਸੁਣਨਾ ਉਹਨਾਂ ਨੇ। ਤੇ ਮਹਾਰਾਜ ਕਹਿੰਦੇ ਜਿਹਵਾ ਗੁਣ ਗੋਬਿੰਦ ਭਜੋ ਕਰਨ ਸੁਣੋ ਹਰ ਨਾਮ, ਕਹੋ ਨਾਨਕ ਸੁਣ ਰੇ ਮਨਾ ਪਰੇ ਨਾ ਜਮ ਕੇ ਧਾਮ। ਕਹਿੰਦੇ ਫਿਰ ਮੌਤ ਦੇ ਧਾਮ ਵੱਲ ਨਹੀਂ ਜਾਏਗਾ, ਆਤਮਿਕ ਮੌਤ ਨਹੀਂ ਹੋਏਗੀ ਤੇਰੀ ਜਦੋਂ ਇਹ ਕੰਮ ਕਰਨਾ ਸ਼ੁਰੂ ਕਰ ਦੇ। ਬੜਾ ਸੌਖਾ ਦੱਸੇ ਪਰ ਬੜਾ ਔਖਾ ਹੈ, ਕਿਉਂਕਿ ਇਹ ਜਿਹੜਾ ਸਫ਼ਰ ਹੈ ਨਾ ਜੋ ਅਸੀਂ ਸੁਣ ਰਹੇ ਹਾਂ, ਕੰਨ ਤੋਂ ਮਨ ਦਾ ਸਫ਼ਰ ਕਿੰਨੀ ਕੁ ਦੂਰ ਹੈ, ਕੰਨ ਤੇ ਅੰਦਰ ਮਨ ਹੈ ਕਿੰਨੀ ਕੁ ਦੂਰ ਹੈ। ਉਹ ਜ਼ਿੰਦਗੀਆਂ ਲੱਗ ਜਾਂਦੀਆਂ, ਕਈ ਜਨਮ ਲੱਗ ਜਾਂਦੇ ਆ, ਉਹ ਮਨ ਤੱਕ ਨਹੀਂ ਗੱਲ ਪਹੁੰਚਦੀ, ਕੰਨ ਤੱਕ ਪਹੁੰਚ ਗਈ। ਕੰਨ ਤੋਂ ਮਨ ਤੱਕ ਸਫ਼ਰ ਬਹੁਤ ਛੋਟਾ ਜਿਹਾ ਹੀ ਹੈ, ਪਰ ਬਹੁਤ ਸਮਾਂ ਲੱਗਦਾ। ਪਰ ਗੁਰੂ ਮਹਾਰਾਜ ਨੇ ਜੁਗਤੀ ਦੱਸੀ ਹੈ। ਮਹਾਰਾਜ ਕਹਿੰਦੇ ਇਹ ਸਰਬਣੋ ਮੇਰੇ ਹੋ ਸਾਚੈ ਸੁਣਨੇ ਨੂੰ ਪਠਾਏ, ਸਾਚੇ ਸੁਣਨੇ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ, ਸੱਚ ਅਲਖ ਵਡਾਣੀ, ਤਾਂ ਕੀ ਗਤ ਕਹੀ ਨਾ ਜਾਏ। ਕਹੇ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ, ਸਾਚੇ ਸੁਣਨੇ ਨੂੰ ਪਠਾਏ। ਕਹਿੰਦੇ ਜਦੋਂ ਸੁਣੋਗੇ ਨਾ ਪਰਮੇਸ਼ਰ ਦਾ ਨਾਮ, ਪਵਿੱਤਰ ਹੋ ਜਾਓਗੇ, ਅਕਾਲ ਪੁਰਖ ਦੀ ਰਹਿਮਤ ਹੋ ਜਾਏਗੀ, ਬਖਸ਼ਿਸ਼ ਹੋ ਜਾਏਗੀ। ਕਿੰਨੀ ਸੋਹਣੀ ਗੁਰੂ ਮਹਾਰਾਜ ਦੀ ਬਾਣੀ ਪੜ੍ਹਦੇ ਹਾਂ ਆਪਾਂ ਜਪਜੀ ਸਾਹਿਬ ਦੇ ਵਿੱਚ, ਚਾਰ ਪੌੜੀਆਂ।
ਮਹਾਰਾਜ ਕਹਿੰਦੇ ਸੁਣਨ ਦੇ ਨਾਲ ਹੁੰਦਾ ਕੀ ਹੈ? ਵੈਸੇ ਉਹਦਾ ਉਚਾਰਨ ਜਿਹੜਾ ਹੈ ਨਾ, ਸੁਣਿਆ, ਸੱਸੇ ਨੂੰ ਔਂਕੜ, ਨਾਣੇ ਨੂੰ ਸਿਹਾਰੀ, ਐੜੇ ਨੂੰ ਦੋ ਲਾਵਾਂ ਲੱਗੀਆਂ। ਸੁਣਨ ਨਾਲ ਕੀ ਹੋਏਗਾ? ਪਰ ਜੇ ਆਪਾਂ ਕਹੀਏ ਸੁਣੀਏ ਸਿੱਧ ਪੀਰ ਸੁਰਨਾਥ, ਮਤਲਬ ਤੁਸੀਂ ਸੁਣੋ। ਮਹਾਰਾਜ ਕੀ ਕਹ ਰਹੇ? ਸੁਣਿਆ ਸਿੱਧ ਪੀਰ ਸੁਰਨਾਥ, ਸੁਣੋਗੇ ਨਾ ਇਦਾਂ ਦੀ ਅਵਸਥਾ ਤੇ ਪਹੁੰਚ ਜਾਓਗੇ। ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼, ਸੁਣਿਆ ਦੀਪ ਲੋ ਪਤਾਲ, ਸੁਣਿਆ ਪੋਹ ਨਾ ਸਕੇ ਕਾਲ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਕਿੱਡੀ ਵੱਡੀ ਮੰਗ। ਪਰ ਨਾਲ ਇਹ ਆਖਿਆ ਕਿ ਤੁਹਾਡੇ ਅੰਦਰ ਪਿਆਰ ਹੋਣਾ ਚਾਹੀਦਾ। ਗਾਵੀਏ ਸੁਣੀਏ, ਇੱਥੇ ਸੁਣੀਏ ਸ਼ਬਦ ਹੈ, ਨਾਣੇ ਨੂੰ ਬਿਹਾਰੀ ਹੈ। ਗਾਵੀਏ ਸੁਣੀਏ ਮਨ ਰਖੀਏ ਭਾਉ, ਅੰਦਰ ਪਿਆਰ ਰੱਖੇ, ਕੀ ਹੋਏਗਾ ਫਿਰ? ਦੁੱਖ ਪਰ ਹਰ, ਦੁੱਖ ਚਲੇ ਜਾਣਗੇ, ਸੁੱਖ ਘਰ ਲੈ ਜਾਏ, ਹਿਰਦੇ ਘਰ ਦੇ ਵਿੱਚ ਸੁੱਖ ਆ ਜਾਏ, ਉਹ ਪਰਮੇਸ਼ਰ ਦੀ ਰਹਿਮਤ ਹੋ ਜਾਏਗੀ ਜਦੋਂ ਸੁਣੇਗਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਅਕਾਲ ਪੁਰਖ ਪਰਮੇਸ਼ਰ ਜਿਹੜਾ ਹੈ ਉਹਦਾ ਨਾਮ ਕੰਨਾਂ ਨਾਲ ਸੁਣੋ ਤੇ ਮਨ ਤੱਕ ਪਹੁੰਚੇਗਾ, ਹਿਰਦੇ ਵਿੱਚ ਪਹੁੰਚੇਗਾ ਤੇ ਸੁੱਖ ਆਏਗਾ। ਹਰ ਕਾ ਸਿਮਰਨ ਸੁਣ ਮਨ ਕਾਨੀ, ਸੁਖ ਪਾਵੈ ਹਰ ਦਵਾਰ ਪ੍ਰਾਨੀ। ਕਹਿੰਦੇ ਇੱਕ ਤਾਂ ਸੁੱਖ ਮਿਲੇਗਾ, ਦੂਸਰਾ ਤੈਨੂੰ ਹਰੀ ਦਾ ਦਵਾਰ ਮਿਲ ਜਾਏਗਾ, ਪਰਮੇਸ਼ਰ ਦੇ ਦਵਾਰ, ਜਿਹਨੂੰ ਆਪਾਂ ਪੜ੍ਹਦੇ ਹਾਂ, ਅਰਦਾਸ ਕਰਦੇ ਹਾਂ ਨਾ, ਪੜ੍ਹਦੇ ਹਾਂ ਸ਼ਬਦ, ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਵਹਿ ਸਰਬ ਸਮਾਲੇ। ਉਹ ਘਰ ਦੀ ਗੱਲ, ਉਸ ਦਰ ਦੀ ਗੱਲ ਕਰਦੇ। ਸੁਖ ਪਾਵੇ ਹਰ ਦਵਾਰ ਪ੍ਰਾਨੀ। ਸੁਣਿਆ ਸੀ ਨਾ ਭਾਈ ਲਹਿਣਾ ਜੀ ਨੇ, ਸੁਣਿਆ ਸੀ ਨਾ ਇੱਕੋ ਸ਼ਬਦ, ਆਸਾ ਕੀ ਵਾਰ ਦੀ ਇੱਕੀਵੀਂ ਪੌੜੀ, ਜਿਤ ਸੇਵਿਆ ਸੁਖ ਪਾਈਏ ਸੋ ਸਾਹਿਬ ਸਦਾ ਸਮਾਲੀਏ, ਜਿਤ ਕੀਤਾ ਪਾਈਏ ਆਪਣਾ ਸਾ ਘਾਲ ਬੁਰੀ ਕਿਉ ਘਾਲੀਏ, ਮੰਦਾ ਮੂਲ ਨਾ ਕੀਤੀ ਦੇ ਲੰਮੀ ਨਦਰ ਨਿਹਾਲੀਏ, ਜੋ ਸਾਹਿਬ ਨਾਲ ਨਾ ਹਾਰੀਏ ਤੇ ਵੇਹਾ ਪਾਸਾ ਢਾਲੀਏ, ਕਿਛ ਲਾਹੇ ਉੱਪਰ ਘਾਲੀਏ। ਭਾਈ ਜੋਧ ਨੂੰ ਪੁੱਛਦੇ ਆ ਭਾਈ ਲਹਿਣਾ ਜੀ, ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਪਹਿਲਾ ਨਾਮ, ਇਹ ਕੀ ਕਹਿੰਦੇ ਤੁਸੀਂ, ਕੀ ਸੁਣਾ ਰਹੇ ਸੀ? ਮੈਂ ਕਈ ਵੇਲੇ ਬੇਨਤੀ ਕੀਤੀ ਆ ਕਿ ਸਾਨੂੰ ਇਹ ਗੱਲਾਂ ਜਿਹੜੀਆਂ ਸੀ ਬਜ਼ੁਰਗਾਂ ਤੋਂ ਸਮਝ ਆਈਆਂ, ਉਹਨਾਂ ਦੇ ਜੀਵਨ ਤੋਂ ਪਤਾ ਲੱਗਦਾ। ਉਹ ਪਾਠ ਕਰਦੇ ਸੀ ਜਦੋਂ ਘਰ ਦੇ ਵਿੱਚ ਬੋਲ ਕੇ ਪਾਠ ਕਰਦੇ। ਜਦੋਂ ਅਸੀਂ ਬੋਲ ਕੇ ਕਰਾਂਗੇ ਨਾ ਪਾਠ, ਉਹ ਸਾਡੇ ਕੰਨ ਵੀ ਸੁਣਨਗੇ। ਜੋ ਸੁਣਾਂਗੇ, ਜਿਤ ਸੁਣੀ ਮਨ ਤਨ ਹਰਿਆ। ਤੇ ਉਹ ਜਦੋਂ ਬੋਲ ਕੇ ਆਪਾਂ ਕਰਦੇ ਹਾਂ, ਫਿਰ ਸਾਨੂੰ ਆਪਣੀ ਗਲਤੀ ਮਿਲਦੀ, ਫਿਰ ਸਾਨੂੰ ਹੋਰ ਸੁਚੇਤ ਹੁੰਦੇ ਆ, ਉਹਦਾ ਅਰਥ ਮਿਲਦਾ ਵੀ ਸਤਿਗੁਰੂ ਕਹਿੰਦੇ ਕੀ ਆ। ਤੇ ਉਹਨੂੰ ਸੁਣ ਕੇ ਮਨ ਦੇ ਵਿੱਚ ਵਸਾਇਆ।
ਤੇ ਉਸ ਵੇਲੇ ਹੁਣ ਲਹਿਣਾ ਜੀ ਨੂੰ ਭਾਈ ਜੋਧ ਨੇ ਆਖਿਆ ਵੀ ਜਿਤ ਸੇਵਿਆ, ਜਿਹਦੀ ਆਰਾਧਨਾ ਕਰਕੇ ਸੁੱਖ ਪਾਈਏ, ਸੋ ਸਾਹਿਬ ਸਦਾ ਸਮਾਲੀ। ਕਹਿੰਦੇ ਉਹ ਰੱਬ ਨੂੰ ਯਾਦ ਕਰਨਾ ਚਾਹੀਦਾ। ਦੂਸਰਾ ਨੁਕਤਾ, ਜਿਤ ਕੀਤਾ ਪਾਈਏ ਆਪਣਾ, ਜਦ ਪਤਾ ਕਿ ਜੋ ਅਸੀਂ ਕਰਾਂਗੇ ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਫਿਰ ਅਸੀਂ ਕਾਹਤੇ ਗਲਤ ਕੰਮ ਕਰੀਏ। ਜਿਤ ਕੀਤਾ ਪਾਈਏ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਮੰਦਾ ਮੂਲ ਨਾ ਕੀਚੇ। ਬੰਦਾ ਸੋਚਦਾ ਕੌਣ ਦੇਖ ਰਿਹਾ, ਕੀ ਪਤਾ ਲੱਗਦਾ ਜਿਹੜੇ ਲੋਕ ਗਲਤ ਕੰਮ ਕਰਦੇ ਆ ਨਾ, ਕੌਣ ਦੇਖਦਾ ਹੈ, ਕੌਣ ਦੇਖ ਰਿਹਾ। ਨਹੀਂ, ਮਹਾਰਾਜ ਕਹਿੰਦੇ ਲੰਬਾ ਸੋਚੋ, ਕੀ ਹੋਣਾ, ਉਹਦਾ ਰਿਜ਼ਲਟ ਕੀ ਨਿਕਲੇਗਾ, ਨਤੀਜਾ ਕੀ ਨਿਕਲੇਗਾ, ਕੀ ਹੋਏਗਾ ਮੇਰੇ ਨਾਲ। ਮੰਦਾ ਮੂਲ ਮੰਦਾ ਮੂਲ ਨਾ ਕੀਤੀ ਦੇ ਲੰਮੀ ਨਜ਼ਰ ਨਿਹਾਲੀ, ਤੇ ਰੱਬ ਤੋਂ ਜਿੱਤ ਨਹੀਂ ਸਕਦੇ। ਜੋ ਸਾਹਿਬ ਨਾਲ ਨਾ ਹਾਰੀਏ ਤੇ ਵੇਹਾ ਪਾਸਾ ਢਾਲਿਓ। ਪਾਸਾ ਦੂਸਰੇ ਪਾਸੇ ਹੋ ਜਾਓ, ਉਹ ਕੰਮ ਹੀ ਛੱਡ ਦਿਓ। ਕਿਛ ਲਾਹੇ ਉੱਪਰ ਕਾ, ਜੋ ਵੀ ਅਸੀਂ ਕੰਮ ਕਰਦੇ ਹਾਂ ਲਾਭ ਵਾਸਤੇ ਕਰਦੇ, ਲਾਹੇ ਵਾਸਤੇ ਕਰਦੇ ਹਾਂ। ਮਹਾਰਾਜ ਕਹਿੰਦੇ ਭਾਈ ਇੱਕੋ ਸ਼ਬਦ ਸੁਣ ਕੇ ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਜੀ ਦੀ ਸੰਗਤ ਵਿੱਚ ਚਲੇ ਗਏ। ਸੱਤ ਸਾਲ ਸੇਵਾ ਕਰਦੇ ਆ। ਇੱਕ ਦਿਨ ਇਦਾਂ ਦਾ ਆਇਆ ਸਾਧ ਸੰਗਤ ਜੀ, ਇਸ਼ਕ ਕੀ ਭੱਠੀ ਮੈਂ ਜਿਸਮ ਡਾਲ ਕਰ ਕੁੰਦਨ ਕੀਆ, ਲਹਿਣੇ ਸੇ ਅੰਗਦ ਅੰਗਦ ਸੇ ਅੱਲਾ ਕਰ ਦਿਆ। ਪਰਮੇਸ਼ਰ ਦੀ ਕਿਰਪਾ ਹੋ ਗਈ। ਬੀਬੀ ਅਮਰੋ ਤੋਂ ਬਾਣੀ ਸੁਣਦੇ ਆ, ਬਾਬਾ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਦੀ ਸ਼ਰਨ ਵਿੱਚ ਆਉਂਦੇ ਆ। ਇੱਕ ਦਿਨ ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਬਾਣੀ ਸੀ ਨਾ, ਇੱਕ ਸ਼ਬਦ ਸੁਣਿਆ। ਤੇ ਗੁਰੂ ਮਹਾਰਾਜ ਕਹਿੰਦੇ ਭਾਈ ਜਦੋਂ ਅਸੀਂ ਕੰਨਾਂ ਨਾਲ ਸੁਣਾਂਗੇ ਤੇ ਸਾਡੇ ਅੰਦਰ ਸੁੱਖ ਆਏ। ਹਰ ਕਾ ਸਿਮਰਨ ਸੁਣ ਮਨ ਕਾਨੀ, ਸੁਖ ਪਾਵੈ ਹਰ ਦੁਆਰ ਪ੍ਰਾਨੀ। ਰਹਾਉ। ਜੀਵਨ ਪਦਵੀ ਹਰ ਕੇ ਦਾਸ। ਜੀਵਨ ਦੇ ਵਿੱਚ ਜੀਵਨ ਦੀ ਅਵਸਥਾ ਨੂੰ ਉੱਚਾ ਕਰਨਾ ਇਹ ਸਾਡੇ ਹੱਥ ਦੇ ਵਿੱਚ ਹੈ। ਜਿੱਦਾਂ ਦੀ ਅਵਸਥਾ ਬਣਾ ਲਓਗੇ ਉਦਾਂ ਦੀ ਬਣ ਜਾਏਗੀ। ਪਰ ਕਿਹੜਿਆਂ ਦੀ ਅਵਸਥਾ ਉੱਚੀ ਆ? ਜੀਵਨ ਦੀ ਅਵਸਥਾ ਕਿਹਨਾਂ ਦੀ ਉੱਚੀ ਆ? ਜੀਵਨ ਪਦਵੀ ਕਿਹਦੀ ਹੈ? ਕਹਿੰਦੇ ਹਰ ਕੇ ਦਾਸ, ਜਿਹੜੇ ਪਰਮੇਸ਼ਰ ਦੇ ਬਣ ਜਾਂਦੇ, ਉਹਨਾਂ ਦੀ ਜੀਵਨ ਦੀ ਅਵਸਥਾ ਉੱਚੀ ਬਣ ਜਾਂਦੀ। ਜੀਵਨ ਪਦਵੀ ਹਰ ਕੇ ਦਾਸ ਜਿਨ ਮਿਲਿਆ ਆਤਮ ਪ੍ਰਗਾਸ। ਉਹਨਾਂ ਦੇ ਆਤਮ ਪ੍ਰਕਾਸ਼ ਹੋਇਆ, ਉਹਨਾਂ ਨੂੰ ਸਮਝ ਆਈ ਕਿ ਅਕਾਲ ਪੁਰਖ ਪਰਮੇਸ਼ਰ ਕਿੱਦਾਂ ਮਿਲਦਾ, ਕਿੱਦਾਂ ਸੁੱਖ ਮਿਲਦਾ। ਇੱਕ ਇੱਕ ਗੱਲ ਗੁਰੂ ਗ੍ਰੰਥ ਸਾਹਿਬ ਜੀ ਸਮਝਾਉਂਦੇ ਆ। ਕਹਿੰਦੇ ਹਰ ਕਾ ਸਿਮਰਨ ਸੁਣ ਮਨ ਕਾਨੀ, ਕੰਨਾਂ ਨਾਲ ਸੁਣੋਗੇ ਮਨ ਵਿੱਚ ਜਾਏਗਾ, ਜੋ ਮਨ ਵਿੱਚ ਹੋਏਗਾ ਉਹ ਜ਼ੁਬਾਨ ਤੇ ਆਏਗਾ। ਹਰ ਕਾ ਸਿਮਰਨ ਸੁਣ ਮਨ ਕਾਨੀ, ਸੁਖ ਪਾਵੈ ਹਰ ਦਵਾਰ ਪਰਾਨੀ। ਰਹਾਉ। ਫਿਰ ਕਹਿੰਦੇ ਆਠ ਪਹਿਰ ਧਿਆਈਏ ਗੋਪਾਲ। ਗੋ ਕਹਿੰਦੇ ਧਰਤੀ, ਪਾਲ ਕਹਿੰਦੇ ਪਾਲਕ। ਇਹ ਧਰਤੀ ਦਾ ਪਾਲਕ ਵਾਹਿਗੁਰੂ ਪਰਮੇਸ਼ਰ ਜਿਹੜਾ ਹੈ, ਉਹਨੂੰ ਅੱਠੇ ਪਹਿਰ ਯਾਦ ਕਰਨਾ। ਦੁਨੀਆ ਦੇ ਜਿੰਨੇ ਗ੍ਰੰਥ ਕਾਵੇਂ, ਚਾਹੇ ਹਿੰਦੂ ਧਰਮ ਦੇ ਗ੍ਰੰਥ ਹੈ, ਚਾਹੇ ਜੈਨ ਧਰਮ ਹੈ, ਬੁੱਧ ਧਰਮ ਹੈ, ਓਮ ਓਮਕਾਰ ਸ਼ਬਦ ਸਾਰੇ ਨੇ ਵਰਤਿਆ। ਪਰ ਹੈਰਾਨਗੀ ਉਦੋਂ ਹੋਈ ਜਦੋਂ ਪਾਤਸ਼ਾਹ ਜੀ ਨੇ ਆਖਿਆ ਇੱਕ ਓੰਕਾਰ, ਵੀ ਇੱਕ ਪਰਮੇਸ਼ਰ ਹੈ, ਇੱਕ ਹੀ ਸਾਰਿਆਂ ਨੂੰ ਚਲਾ ਰਿਹਾ ਹੈ। ਉਹਨਾਂ ਆਖਿਆ ਤਿੰਨ ਜਾਣੇ ਆ। ਆ ਜਿਹੜਾ ਜਪਜੀ ਸਾਹਿਬ ਦੀ ਵਿਚਾਰ ਹੈ ਨਾ, ਇਹ ਵਿਚਾਰ ਗੁਰੂ ਮਹਾਰਾਜ ਨੇ ਪਹਿਲਾਂ ਉਹਨਾਂ ਦੀ ਲਿਖੀ। ਕਹਿੰਦੇ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਕੌਣ ਕਹਿ ਰਿਹਾ? ਇਹ ਉਹਨਾਂ ਦੀ ਸੋਚ ਹੈ, ਉਹਨਾਂ ਦੀ ਵਿਚਾਰ ਹੈ ਕਿ ਇੱਕ ਸੰਸਾਰ ਨੂੰ ਪੈਦਾ ਕਰਦਾ, ਇੱਕ ਸੰਸਾਰ ਨੂੰ ਪਾਲ ਰਿਹਾ ਤੇ ਇੱਕ ਸੰਸਾਰ ਨੂੰ ਮਾਰ ਰਿਹਾ। ਮਹਾਰਾਜ ਕਹਿੰਦੇ ਨਹੀਂ, ਹੁੰਦਾ ਕੀ ਹੈ, ਅੱਗੇ ਸਪਸ਼ਟ ਕਰ ਦਿੱਤਾ ਜਪਜੀ ਸਾਹਿਬ ਦੇ ਵਿੱਚ ਪੜ੍ਹਦੇ ਹਾਂ ਆਪਾਂ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਮਹਾਰਾਜ ਕਹਿੰਦੇ ਨਹੀਂ, ਜਿਵ ਤਿਸ ਭਾਵੇ ਤਿਵੇ ਚਲਾਵੇ, ਜਿਵ ਹੋਵੇ ਫਰਮਾਨ। ਉਹ ਵੇਖੈ, ਉਹ ਤਾਂ ਦੇਖ ਰਿਹਾ ਉਹਨਾਂ ਨੂੰ, ਉਹ ਵੇਖੈ ਉਹਨਾਂ ਨਜ਼ਰ ਨਾ ਆਵੇ ਬਹੁਤਾ ਇਹ ਵੱਡਾ। ਸੰਸਾਰ ਨੂੰ ਚਲਾਉਣ ਵਾਲਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ। ਮੈਂ ਉਦੋਂ ਇੱਕ ਦਿਨ ਬੇਨਤੀ ਕੀਤੀ ਸੀ, ਓੰਕਾਰੇਸ਼ਵਰ ਗੁਰੂ ਨਾਨਕ ਸਾਹਿਬ ਜੀ ਆਏ, ਬਾਣੀ ਦਾ ਨਾਮ ਹੀ ਓੰਕਾਰ ਹੈ। ਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ, ਕਹਿੰਦੇ ਮੈਂ ਤੁਹਾਨੂੰ ਦੱਸਦਾ ਵੀ ਆਓ। ਤਕਰੀਬਨ ਇਤਿਹਾਸਕਾਰ ਲਿਖਦੇ ਕਿ ਦੋ ਮਹੀਨੇ ਗੁਰੂ ਮਹਾਰਾਜ ਇੱਥੇ ਰਹੇ ਆ। ਉਹਨਾਂ ਨੂੰ ਦੱਸਿਆ ਵੀ ਬ੍ਰਹਮਾ ਨੇ ਹੀ, ਬ੍ਰਹਮਾ ਨੂੰ ਹੀ ਇੱਕ ਓੰਕਾਰ ਨੇ ਪੈਦਾ ਕੀਤਾ। ਓੰਕਾਰ ਬ੍ਰਹਮਾ ਉਤਪਤ, ਉਹ ਸਭ ਕੁਝ ਕਰਨ ਵਾਲਾ ਉਹ ਓੰਕਾਰ ਹੈ। ਅੱਗੇ ਲਿਖ ਦਿੱਤਾ ਇੱਕ, ਇੱਕ ਓੰਕਾਰ ਪਰਮੇਸ਼ਰ ਅਕਾਲ ਪੁਰਖ, ਉਸ ਤੋਂ ਬਿਨਾਂ ਕੁਝ ਨਹੀਂ। ਉਹ ਐਸੇ ਰੱਬ ਨੂੰ ਅੱਠੇ ਪਹਿਰ ਧਿਆਉਣਾ, ਇੱਕ ਪਹਿਰ ਤਿੰਨ ਘੰਟੇ ਦਾ ਹੁੰਦਾ, ਚਾਰ ਪਹਿਰ ਦਿਨ ਹੈ ਤੇ ਚਾਰ ਪਹਿਰ ਰਾਤ ਹੈ। ਮਹਾਰਾਜ ਕਹਿੰਦੇ ਆਠ ਪਹਿਰ ਧਿਆਈਏ ਗੋਪਾਲ, ਨਾਨਕ ਦਰਸ਼ਨ ਦੇਖ ਨਿਹਾਲ। ਜਦੋਂ ਅਸੀਂ ਉਹਦੇ ਦਰਸ਼ਨ, ਦਰਸ਼ਨ ਭਾਵ ਜਦਣ ਅਸੀਂ ਉਹਦੇ ਗੁਣਾਂ ਨੂੰ ਜੀਵਨ ਵਿੱਚ ਧਾਰਨ ਕਰ ਲਏ ਤੇ ਜ਼ਿੰਦਗੀ ਜਿਹੜੀ ਹੈ ਮਨੁੱਖ ਦੀ ਨਿਹਾਲ ਹੋ ਜਾਂਦੀ ਹੈ, ਪ੍ਰਸੰਨ ਹੋ ਜਾਂਦੀ ਹੈ। ਬੇਨਤੀ ਕਰ ਦਿੰਦਾ, ਦਰਸ਼ਨ ਕੀ ਹੈ? ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕੀ ਹੈ? ਕਿ ਬਾਹਰੋਂ ਆਪਾਂ ਦੇਖਿਆ, ਰੁਮਾਲਾ ਦੇਖਿਆ, ਪਾਲਕੀ ਸਾਹਿਬ ਦੇਖੀ, ਨਹੀਂ। ਅਰਦਾਸ ਵਿੱਚ ਬੜਾ ਸੋਹਣਾ ਲਿਖਿਆ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ। ਬਾਣੀ ਪੜ੍ਹਨੀ ਹੀ ਗੁਰੂ ਦੇ ਦਰਸ਼ਨ। ਕਿੰਨੇ ਲੋਕ ਨਿਕਲ ਕੇ ਜਾ ਰਹੇ ਆ, ਕਿੰਨੇ ਬਾਹਰੋਂ ਦੇਖ ਰਹੇ ਆ ਗੁਰੂ ਸਾਹਿਬ ਜੀ ਨੂੰ। ਸਤਿਗੁਰੂ ਨੂੰ ਸਭ ਕੋ ਵੇਖਦਾ। ਜੇਤਾ ਜਗਤ ਸੰਸਾਰ, ਕਹਿੰਦੇ ਡਿੱਠੇ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਜਿੰਨੇ ਤੱਕ ਬਾਣੀ ਨਹੀਂ ਪੜ੍ਹੋਗੇ ਓਨੇ ਤੱਕ ਗੁਰੂ ਕੇ ਦਰਸ਼ਨ। ਭਾਗਾਂ ਵਾਲੇ ਹੋ ਜੋ ਬਾਣੀ ਪੜ੍ਹਦੇ ਹੋ, ਸਹਿਜ ਪਾਠ ਕਰਦੇ ਹੋ, ਇੱਕ ਇੱਕ ਅੱਖਰ ਦੇ ਦਰਸ਼ਨ ਕਰਦੇ ਹੋ। ਜੋ ਬਾਣੀ ਜਿਹੜੀ ਹੈ ਗੁਰੂ ਰੂਪ ਹੈ, ਬਾਣੀ ਜੋ ਹੈ ਨਿਰੰਕਾਰ ਰੂਪ ਹੈ। ਵਾਹ ਵਾਹ ਬਾਣੀ ਨਿਰੰਕਾਰ। ਇਹ ਬਾਣੀ ਜਿਹੜੀ ਮਹਾਰਾਜ ਕਹਿੰਦੇ ਇਹ ਬਾਣੀ ਮਹਾਂਪੁਰਖ ਕੀ, ਇੱਕ ਦੀ ਨਹੀਂ ਹੈ, ਪੈਂਤੀ ਮਹਾਂਪੁਰਸ਼ ਹੈ ਜਿਹੜਾ ਜਿਹਦੇ ਅੰਦਰ ਇੱਕ ਓੰਕਾਰ ਦੀ ਕਿਰਪਾ ਹੋਈ ਹੈ। ਚਾਹੇ ਉਹ ਬ੍ਰਾਹਮਣ ਸੀ, ਚਾਹੇ ਲੋਕੀ ਜਿਨ੍ਹਾਂ ਨੂੰ ਨੀਵੀਆਂ ਜਾਤਾਂ ਕਹਿੰਦੇ ਸੀ, ਕੋਈ ਚਮਾਰ ਕਹਿੰਦਾ ਸੀ, ਕੋਈ ਛੀਂਬਾ ਕਹਿੰਦਾ ਸੀ, ਸਾਰਿਆਂ ਨੂੰ ਇਕੱਠਾ ਕਰ ਲਿਆ। ਮਹਾਰਾਜ ਕਹਿੰਦੇ ਆਓ ਭਾਈ, ਸਾਰਿਆਂ ਨੂੰ ਗਲਵੱਕੜੀ ਵਿੱਚ ਲੈ ਕੇ ਸਾਰਿਆਂ ਨੇ ਫਿਰ ਇੱਕ ਦੀ ਗੱਲ ਕੀਤੀ, ਇੱਕ ਓੰਕਾਰ। ਵੱਖਰੀ ਗੱਲ ਹੈ ਕਿ ਸਾਨੂੰ ਸੇਵਾ ਮਿਲੀ ਹੈ, ਸਿੱਖ ਪੰਥ ਨੂੰ ਗੁਰੂ ਗ੍ਰੰਥ ਸਾਹਿਬ ਸੇਵਾ ਕਰਦੇ ਸਾਡੇ ਗੁਰੂ ਹੈ, ਪਰ ਇਹ ਮਾਨਵਤਾ ਦਾ ਗ੍ਰੰਥ ਹੈ ਤੇ ਮਾਨਵਤਾ ਅਫਸੋਸ ਹੈ ਕਿ ਅਸੀਂ ਇਹਨੂੰ ਪ੍ਰਚਾਰਿਆ ਨਹੀਂ ਹੈ, ਇਹਦੀ ਬਾਣੀ ਨੂੰ ਲੋਕਾਂ ਨੂੰ ਦੱਸਣ ਦਾ ਯਤਨ ਨਹੀਂ ਕੀਤਾ। ਮਹਾਰਾਜ ਕਹਿੰਦੇ ਭਾਈ ਕਿਹੜਾ ਸਵਾਲ ਨਹੀਂ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਜਿਹਦਾ ਜਵਾਬ ਨਹੀਂ ਹੈ। ਸੁੱਖ ਚਾਹੀਦਾ ਨਾ, ਮਹਾਰਾਜ ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ, ਹਰ ਕਾ ਸਿਮਰਨ ਸੁਣ ਮਨ ਕਾਨੀ, ਕੰਨਾਂ ਨਾਲ ਸੁਣ ਤੇਰੇ ਅੰਦਰ ਚਲੇ ਜਾਏ, ਸੁਖ ਪਾਵੈ ਹਰ ਦਵਾਰ ਪੁਰਾਣੀ, ਸੁੱਖ ਪਾਏਗਾ ਹਰੀ ਦਾ ਦਵਾਰ ਵੀ ਮਿਲੇਗਾ। ਤੇ ਕਿਰਪਾ ਕੀਤੀ ਹੈ ਗੁਰੂ ਮਹਾਰਾਜ ਨੇ, ਬਹੁਤ ਭਾਗਾਂ ਵਾਲੇ ਆਪ ਜੀ ਸਤਿਗੁਰੂ ਜੀ ਦੀ ਕਿਰਪਾ ਨਾਲ ਸਤਿਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਭਰਦੇ ਹੋ। ਸਤਿਗੁਰੂ ਕਿਰਪਾ ਕਰਨ, ਆਪ ਜੀ ਦੇ ਨੇਮ ਦੇ ਵਿੱਚ ਸਤਿਗੁਰੂ ਵਾਧੇ ਬਖਸ਼ਣ, ਹੋਈਆਂ ਭੁੱਲਾਂ ਨੂੰ ਬਖਸ਼ਦੇ ਹਾਂ। ਸਾਧ ਸੰਗਤ ਜੀ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।